ਵਾਇਰਲ ਬਿਮਾਰੀਆਂ ਨੇ ਸਦੀ ਮੰਨ ਲਓ ਡੈਰੀ ਫਾਰਮਾਂ ਦਾ ਪਿੱਛਾ ਨਹੀਂ ਛੱਡਿਆ, ਇਹ ਮਗਰ ਹੀ ਪਈਆਂ ਰਹੀਆਂ ਤੇ ਆਉਂਦੀ ਵੀ ਨਵੀਂ ਤੋਂ ਨਵੀਂ ਆ। ਪਰ ਜਿਹੜੀ ਬਿਮਾਰੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਬਿਮਾਰੀ ਵੀ ਪੁਰਾਣੀ ਆ ਤੇ ਇਲਾਜ ਵੀ ਇਹਦੇ ਪੁਰਾਣੇ ਆ, ਪਰ ਹੁਣ ਜੇ ਇਹਦਾ ਨਵੇਂ ਇਲਾਜ ਨਾਲ ਵੀ ਆਪਾਂ ਇਹਦੀ ਗੱਲ ਕਰ ਰਹੇ ਹਾਂ। ਆ ਤੁਸੀਂ ਜਾਨਵਰ ਵੀਡੀਓ 'ਚ ਦੇਖ ਸਕਦੇ ਹੋ, ਇਹਦੀ ਸਰਜਰੀ ਹੋਈ ਆ। ਸਰਜਰੀ ਕਰਕੇ ਪਾਈਪ ਪਾਈ ਗਈ ਆ, ਜਿੱਥੋਂ ਦੀ ਇਹਨੂੰ ਮੰਨ ਲਓ ਸਾਹ ਲੈਣ 'ਚ ਕੋਈ ਦਿੱਕਤ ਨਾ ਆਵੇ। ਵੱਡੀ ਗੱਲ ਇਹ ਆ ਵੀ ਜਿਹੜਾ ਗਲ ਘੋਟੂ ਦੀ ਬਿਮਾਰੀ ਆ, ਇਹਦਾ ਜਿਹੜਾ ਬੈਕਟੀਰੀਆ ਜਾਨਵਰ ਦੇ ਅੰਦਰ ਹੀ ਪਾਇਆ ਜਾਂਦਾ ਤੇ ਇਹ ਬਰਸਾਤਾਂ ਦੇ ਸੀਜ਼ਨ ਆਉਣ ਦੇ ਉੱਤੇ ਇਹ ਜਿਹੜਾ ਬੈਕਟੀਰੀਆ ਉਹ ਐਕਟਿਵ ਹੋ ਜਾਂਦਾ ਹੈਗਾ। ਵੈਕਸੀਨੇਸ਼ਨ ਆਉਂਦੀ ਹੈ ਇਹਦੀ, ਵਰਤੀ ਜਾਵੇ ਚੰਗੀ ਗੱਲ ਆ, ਵਧੀਆ ਗੱਲ ਆ, ਤੇ ਚੰਗੀ ਮੰਨ ਲਓ ਉਹ ਕੂਲਿੰਗ ਦੇ ਵਿੱਚ ਹੀ ਲਿਆ ਕੇ ਵਰਤੀ ਜਾਵੇ, ਇਹ ਨਾ ਹੋਵੇ ਵੀ ਉਹ ਤੱਤੀ ਠੰਡੀ ਹੋ ਕੇ ਲੱਗ ਜੇ, ਫਿਰ ਉਹਨੇ ਕੰਮ ਨਹੀਂ ਕਰਨਾ ਹੈਗਾ। ਤੇ ਇਹਦੇ ਵਿੱਚ ਗਲ ਘੋਟੂ ਦੇ ਲੱਛਣ ਇਹ ਆ ਵੀ ਗਲੇ ਨੂੰ ਸੋਜ ਆਉਣ ਲੱਗ ਜਾਂਦੀ ਆ, ਨੱਕ ਚੋਂ ਨਲੀਆਂ, ਸਾਹ ਤੇਜ਼, ਔਖਾ ਸਾਹ ਲੈਣਾ ਜਾਨਵਰ ਨੇ, ਬੁਖਾਰ ਇੱਕ ਸੌ ਪੰਜ, ਇੱਕ ਸੌ ਛੇ ਤੇ ਇੱਕ ਸੌ ਸੱਤ ਤੱਕ ਵੀ ਜਿਹੜਾ ਹੈਗਾ ਜਾਨਵਰ ਦਾ ਵਗ ਜਾਂਦਾ ਹੈਗਾ। ਦੋ ਤਿੰਨ ਦਿਨ, ਚਾਰ ਦਿਨ ਇਲਾਜ ਚੱਲ ਸਕਦਾ, ਪਰ ਜ਼ਿਆਦਾਤਰ ਕੇਸਾਂ 'ਚ ਛੇਤੀ ਡੈਥ ਹੋ ਜਾਂਦੀ ਹੈਗੀ, ਕਿਉਂਕਿ ਜੇ ਪਹਿਲੀ ਗੱਲ ਤਾਂ ਬਿਮਾਰੀ ਛੇਤੀ ਸਮਝ 'ਚ ਨਾ ਆਵੇ। ਹੱਲ ਇਹੀ ਆ ਵੈਸੇ ਤਾਂ ਵੀ ਪਹਿਲਾਂ ਛੋਟੇ ਐਂਟੀਬਾਇਓਟਿਕ ਤੋਂ ਸ਼ੁਰੂ ਕਰਕੇ ਵੱਡੇ ਐਂਟੀਬਾਇਓਟਿਕ ਤੱਕ ਜਿਹੜਾ ਹੈਗਾ ਡਾਕਟਰ ਵੀਰਾਂ ਨੂੰ ਵੀ ਜਾਣਾ ਚਾਹੀਦਾ ਹੈਗਾ। ਪਰ ਗੱਲ ਇਹਦੇ ਵਿੱਚ ਇਹ ਵੀ ਆ ਵੀ ਜੇ ਨਹੀਂ ਕੋਈ ਹੱਲ ਹੈਗਾ ਤਾਂ ਇਹ ਛੋਟੀ ਸਰਜਰੀ ਆ, ਸਰਜਰੀ ਹੋ ਕੇ ਜਿਹੜਾ ਹੈਗਾ ਸਾਹ ਲੈਣ 'ਚ ਇਹਨੂੰ ਜਾਨਵਰ ਨੂੰ ਕੋਈ ਦਿੱਕਤ ਨਹੀਂ ਆਉਂਦੀ ਤੇ ਜਾਨਵਰ ਠੀਕ ਹੋਣ ਲੱਗ।